ਜਸ ਮਿਲਦਾ ਹੈ ਸ਼ੁਭ ਕਰਮਾਂ ਨਾਲ, ਪਰ ਕਰਮ ਬਣਾਉਣੇ ਪੈਂਦੇ ਨੇ। ਜਸ ਦਿੰਦਾ ਹੈ ਜੋ ਦੁਨੀਆ ਨੂੰ, ਜਸ ਉਸ ਦੇ ਗਾਉਣੇ ਪੈਂਦੇ ਨੇ। ਇੱਕ ਉਸ ਦੀ ਨਜ਼ਰ ਸਵੱਲੀ ਲਈ, ਦਿਲ ਦਾ ਨਜ਼ਰਾਨਾ ਕਾਫੀ ਨਹੀਂ। ਮਸਤਾ ਦਿਲਦਾਰ ਦੀ ਖਾਤਰ ਹੀ ਸਿਰ ਭੇਟ ਚੜਾਉਣੇ ਪੈਂਦੇ ਨੇ।
ਨਵੀਂ ਸਵੇਰ ਬਹਾਰਾਂ ਲਈ ਕੇ ਆਈ ਐ, ਭਾਵੇਂ ਕੋਈ ਮੁੱਲਾ ਸਿੱਖ ਈਸਾਈ ਐ। ਜੀ ਦਾਤਾ, ਭਾਵੇਂ ਕੋਈ ਮੁੱਲਾ ਸਿੱਖ ਈਸਾਈ ਐ।
ਉਹ ਹਰ ਫਿਰਕੇ ਧਰਮਾਂ ਦੇ ਪੈਰੋਕਾਰਿਆਂ ਨੂੰ, ਖੁਸ਼ੀਆਂ ਦੇ ਪਲ ਹੋਣ ਮੁਬਾਰਕ ਸਾਰਿਆਂ ਨੂੰ। ਜੀ ਦਾਤਾ, ਖੁਸ਼ੀਆਂ ਦੇ ਪਲ ਹੋਣ ਮੁਬਾਰਕ ਸਾਰਿਆਂ ਨੂੰ।
ਨਵੀਂ ਸਵੇਰ ਬਹਾਰਾਂ ਲਈ ਕੇ ਆਈ ਐ, ਭਾਵੇਂ ਕੋਈ ਮੁੱਲਾ ਸਿੱਖ ਈਸਾਈ ਐ। ਜੀ ਦਾਤਾ, ਭਾਵੇਂ ਕੋਈ ਮੁੱਲਾ ਸਿੱਖ ਈਸਾਈ ਐ।
ਓ ਹਰ ਫਿਰਕੇ ਧਰਮਾਂ ਦੇ ਪੈਰੋਕਾਰਿਆਂ ਨੂੰ, ਖੁਸ਼ੀਆਂ ਦੇ ਪਲ ਹੋਣ ਮੁਬਾਰਕ ਸਾਰਿਆਂ ਨੂੰ। ਜੀ ਦਾਤਾ, ਖੁਸ਼ੀਆਂ ਦੇ ਪਲ ਹੋਣ ਮੁਬਾਰਕ ਸਾਰਿਆਂ ਨੂੰ।
ਭਾਈਚਾਰਕ ਸਾਂਝਾਂ ਹੋਵਣ ਗੂੜੀਆਂ ਜੀ, ਸਦਾ ਸੁਹਾਗਣ ਹੱਥੀਂ ਸੋਵਣ ਚੂੜੀਆਂ ਜੀ। ਜੀ ਦਾਤਾ, ਸਦਾ ਸੁਹਾਗਣ ਹੱਥੀਂ ਸੋਵਣ ਚੂੜੀਆਂ ਜੀ।
ਓ ਖੇਡਣ ਗੋਦੀ ਮਾਂ ਦੀ, ਖੇਡਣ ਗੋਦੀ ਮਾਂ ਦੀ ਲਾਲ ਪਿਆਰਿਆਂ ਨੂੰ, ਖੁਸ਼ੀਆਂ ਦੇ ਪਲ ਹੋਣ ਮੁਬਾਰਕ ਸਾਰਿਆਂ ਨੂੰ। ਜੀ ਦਾਤਾ, ਖੁਸ਼ੀਆਂ ਦੇ ਪਲ ਹੋਣ ਮੁਬਾਰਕ ਸਾਰਿਆਂ ਨੂੰ।
ਈਦ ਮੁਬਾਰਕ ਹੋਵੇ, ਈਦ ਮੁਬਾਰਕ ਹੋਵੇ, ਈਦ ਮੁਬਾਰਕ ਹੋਵੇ, ਹੋਲੀ ਲੋਹੜੀ ਬਈ, ਗੰਦਲਾਂ ਘੋਟੇ ਦਾਦੀ ਚੁੱਲ੍ਹੇ ਤੌੜੀ ਬਈ। ਜੀ ਦਾਤਾ, ਗੰਦਲਾਂ ਘੋਟੇ ਦਾਦੀ ਚੁੱਲ੍ਹੇ ਤੌੜੀ ਬਈ।
ਓ ਨਾਲ ਮੱਕੀ ਦੀ ਰੋਟੀ, ਨਾਲ ਮੱਕੀ ਦੀ ਰੋਟੀ ਲੁੱਟ ਨਜ਼ਾਰਿਆਂ ਨੂੰ, ਖੁਸ਼ੀਆਂ ਦੇ ਪਲ ਹੋਣ ਮੁਬਾਰਕ ਸਾਰਿਆਂ ਨੂੰ। ਜੀ ਦਾਤਾ, ਖੁਸ਼ੀਆਂ ਦੇ ਪਲ ਹੋਣ ਮੁਬਾਰਕ ਸਾਰਿਆਂ ਨੂੰ।
ਓ ਡੋਲੇ ਕੱਤੀ ਕੰਨਿਆ ਮਾਂ ਨੇ ਚਾਵਾਂ ਨੂੰ, ਦਏ ਅਸੀਸਾਂ ਰਖੜੀ ਬੰਨ ਭਰਾਵਾਂ ਨੂੰ। ਜੀ ਦਾਤਾ ਦਏ ਅਸੀਸਾਂ ਰਖੜੀ ਬੰਨ ਭਰਾਵਾਂ ਨੂੰ।
ਓ ਸੌਣ ਮਹੀਨੇ ਪੀਂਘਾਂ ਝੂਟ ਹਲਾਰਿਆਂ ਨੂੰ, ਖੁਸ਼ੀਆਂ ਦੇ ਪਲ ਹੋਣ ਮੁਬਾਰਕ ਸਾਰਿਆਂ ਨੂੰ। ਜੀ ਦਾਤਾ ਖੁਸ਼ੀਆਂ ਦੇ ਪਲ ਹੋਣ ਮੁਬਾਰਕ ਸਾਰਿਆਂ ਨੂੰ।
ਓ ਮਾਣ ਵੀਰ ਤੇ ਵੀਰ ਸਦਾ ਹੀ ਕਰਦਾ ਰਹਿ, ਯਾਦ ਰੱਖੋ ਇਤਫਾਕ ਕਾਇਮ ਹਰ ਕਰਦਾ ਰਹਿ। ਜੀ ਦਾਤਾ ਯਾਦ ਰੱਖੋ ਇਤਫਾਕ ਕਾਇਮ ਹਰ ਕਰਦਾ ਰਹੇ।
ਓ ਕੋਈ ਬੋਲ ਨਾ ਕੱਢੇ, ਕੋਈ ਬੋਲ ਨਾ ਕੱਢੇ ਮੂੰਹੋਂ ਖਾਰਿਆਂ ਨੂੰ, ਖੁਸ਼ੀਆਂ ਦੇ ਪਲ ਹੋਣ ਮੁਬਾਰਕ ਸਾਰਿਆਂ ਨੂੰ। ਜੀ ਦਾਤਾ ਖੁਸ਼ੀਆਂ ਦੇ ਪਲ ਹੋਣ ਮੁਬਾਰਕ ਸਾਰਿਆਂ ਨੂੰ।
ਓ ਵਤਨੀ ਪਾਵਨ ਫੇਰੇ ਚਾਈ ਚਾਈ ਬਈ, ਜੋ ਪਰਦੇਸੀ ਬੈਠੇ ਰੀਝੇ ਸਾਈਂ ਬਈ। ਜੀ ਦਾਤਾ ਜੋ ਪਰਦੇਸੀ ਬੈਠੇ ਰੀਝੇ ਸਾਈਂ ਬਈ।
ਓ ਫੁੱਲਾਂ ਵਾਂਗੂ ਹੱਸ ਹੱਸ ਕਰਨ ਗੁਜ਼ਾਰਿਆਂ ਨੂੰ, ਖੁਸ਼ੀਆਂ ਦੇ ਪਲ ਹੋਣ ਮੁਬਾਰਕ ਸਾਰਿਆਂ ਨੂੰ। ਜੀ ਦਾਤਾ ਖੁਸ਼ੀਆਂ ਦੇ ਪਲ ਹੋਣ ਮੁਬਾਰਕ ਸਾਰਿਆਂ ਨੂੰ।
ਓ ਪਿਓ ਦੀ ਉਂਗਲ ਲੱਗਾ ਬਾਲਕ ਹੱਸਦਾ ਰਹਿ, ਮੀਂਹ ਮੇਰਾਂ ਦਾ ਸਾਰਿਆਂ ਉੱਤੇ ਵਸਦਾ ਰਹਿ। ਜੀ ਦਾਤਾ ਮੀਂਹ ਮੇਰਾਂ ਦਾ ਸਾਰਿਆਂ ਉੱਤੇ ਵਸਦਾ ਰਹਿ।
ਓ ਲੱਗਣ ਭਾਗ ਹਮੇਸ਼ਾ ਕੁੱਲੀਆਂ ਢਾਰਿਆਂ ਨੂੰ, ਖੁਸ਼ੀਆਂ ਦੇ ਪਲ ਹੋਣ ਮੁਬਾਰਕ ਸਾਰਿਆਂ ਨੂੰ। ਜੀ ਦਾਤਾ ਖੁਸ਼ੀਆਂ ਦੇ ਪਲ ਹੋਣ ਮੁਬਾਰਕ ਸਾਰਿਆਂ ਨੂੰ।
ਓ ਰਹੇ ਚਮਕਦੀ ਕਿਰਨ ਹਮੇਸ਼ਾ ਲੋਹਾਂ ਦੀ, ਸਹੁਰਿਆਂ ਦੇ ਘਰ ਝਾਂਜਰ ਛਣਕੇ ਨੋਹਾਂ ਦੀ। ਜੀ ਦਾਤਾ ਸਹੁਰਿਆਂ ਦੇ ਘਰ ਝਾਂਜਰ ਛਣਕੇ ਨੋਹਾਂ ਦੀ।
ਓ ਹਰ ਇੱਕ ਦੇ ਘਰ, ਹਰ ਇੱਕ ਦੇ ਘਰ ਮੌਲਾ ਵਾਰੇ ਨਿਆਰਿਆਂ ਨੂੰ, ਖੁਸ਼ੀਆਂ ਦੇ ਪਲ ਹੋਣ ਮੁਬਾਰਕ ਸਾਰਿਆਂ ਨੂੰ। ਜੀ ਦਾਤਾ ਖੁਸ਼ੀਆਂ ਦੇ ਪਲ ਹੋਣ ਮੁਬਾਰਕ ਸਾਰਿਆਂ ਨੂੰ।
ਔਰ ਰੁੱਤ ਮੁਤਾਬਕ ਹਰ ਬੂਟਾ ਹੀ ਫਲਦਾ ਰਹੇ, ਦੀਪ ਖੁਸ਼ੀ ਦਾ ਹਰ ਇੱਕ ਘਰ ਵਿੱਚ ਬਲਦਾ ਰਹੇ। ਜੀ ਦਾਤਾ, ਦੀਪ ਖੁਸ਼ੀ ਦਾ ਹਰ ਇੱਕ ਘਰ ਵਿੱਚ ਜਲਦਾ ਰਹੇ।
ਓ ਨਾਸ ਗਮਾਂ ਦਾ ਹੋਵੇ ਅੱਖ ਪਲਕਾਰਿਆਂ ਨੂੰ, ਖੁਸ਼ੀਆਂ ਦੇ ਪਲ ਹੋਣ ਮੁਬਾਰਕ ਸਾਰਿਆਂ ਨੂੰ। ਜੀ ਦਾਤਾ, ਖੁਸ਼ੀਆਂ ਦੇ ਪਲ ਹੋਣ ਮੁਬਾਰਕ ਸਾਰਿਆਂ ਨੂੰ।
ਓ ਜਨਮ ਦਿਹਾੜੇ ਅਵਸਰ ਪੁਰਬ ਵਡੇਰਿਆਂ ਦੇ, ਜਨਮ ਦਿਹਾੜੇ ਅਵਸਰ ਪੁਰਬ ਵਡੇਰਿਆਂ ਦੇ, ਸ਼ਰਧਾ ਨਾਲ ਮਨਾਉਣੇ ਕਾਜ ਚੰਗੇਰਿਆਂ ਦੇ। ਜੀ ਦਾਤਾ, ਸ਼ਰਧਾ ਨਾਲ ਮਨਾਉਣੇ ਕਾਜ ਚੰਗੇਰਿਆਂ ਦੇ।
ਓ ਜੱਟ ਲਹਾਰ ਤੇ ਸੁਨਿਆਰਿਆਂ ਸਾਰਿਆਂ ਨੂੰ, ਜੱਟ ਲੋਹਾਰ ਰਾਜਿਆਂ ਤੇ ਸੁਨਿਆਰਿਆਂ ਨੂੰ, ਖੁਸ਼ੀਆਂ ਦੇ ਪਲ ਹੋਣ ਮੁਬਾਰਕ ਸਾਰਿਆਂ ਨੂੰ। ਜੀ ਦਾਤਾ, ਖੁਸ਼ੀਆਂ ਦੇ ਪਲ ਹੋਣ ਮੁਬਾਰਕ ਸਾਰਿਆਂ ਨੂੰ।
ਓ ਖਿੜ ਖਿੜ ਹੱਸਣ ਪਿੰਡ ਮਹੱਲੇ ਗਲੀਆਂ ਜੀ, ਮਹਿਕ ਮੁਹੱਬਤ ਵੰਡਣ ਰੂਹਾਂ ਰਲੀਆਂ ਜੀ। ਜੀ ਦਾਤਾ, ਮਹਿਕ ਮੁਹੱਬਤ ਵੰਡਣ ਰੂਹਾਂ ਰਲੀਆਂ ਜੀ।
ਓ ਅਮਰਜੀਤ ਸਿੰਘ ਲਿਖਦਾ, ਅਮਰਜੀਤ ਸਿੰਘ ਲਿਖਦਾ, ਅਮਰਜੀਤ ਸਿੰਘ ਲਿਖਦਾ ਹਰਫ ਨਿਆਰਿਆਂ ਨੂੰ, ਖੁਸ਼ੀਆਂ ਦੇ ਪਲ ਹੋਣ ਮੁਬਾਰਕ ਸਾਰਿਆਂ ਨੂੰ। ਜੀ ਦਾਤਾ, ਖੁਸ਼ੀਆਂ ਦੇ ਪਲ ਹੋਣ ਮੁਬਾਰਕ ਸਾਰਿਆਂ ਨੂੰ।